ਬਹੁਤ ਵਧੀਆ ਚੜ੍ਹਦੀ ਕਲਾ ਨਾਲ ਮੁਕਾਬਲੇ ਹੋਏ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ।
ਚੱਲ ਰਹੇ ਮੁਕਾਬਲੇ।
ਜੋ ਸਾਡੇ ਕੋਲੇ 7 ਟੀਮਾਂ ਪਹੁੰਚੀਆਂ ਨੇ ਪੰਜਾਬ ਤੋਂ, ਜੋ ਅਲੱਗ-ਅਲੱਗ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਮੁਕਤਸਰ, ਲੁਧਿਆਣਾ, ਜੋ ਸਾਡੇ ਕੋਲੇ ਸਪੈਸ਼ਲ ਤੌਰ 'ਤੇ ਟੀਮਾਂ ਪਹੁੰਚੀਆਂ ਨੇ। ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਪ੍ਰੋਗਰਾਮ ਚੱਲ ਰਹੇ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਕੁਲਤਾਰ ਸਿੰਘ ਜੀ ਬਰਾੜ, ਉਹਨਾਂ ਦੇ ਜੋ ਭਤੀਜਾ ਜੀ ਅਨੂ ਪ੍ਰਤਾਪ ਸਿੰਘ ਜੀ ਬਰਾੜ ਪਹੁੰਚੇ ਨੇ ਅਤੇ ਸਰਦਾਰ ਸਰਬਜੀਤ ਸਿੰਘ ਜੀ ਜੋ MP ਸਾਹਿਬ ਨੇ, ਉਹਨਾਂ ਵੱਲੋਂ ਦਲੇਰ ਸਿੰਘ ਜੀ ਡੋੜ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਕੋਲੇ ਅਮਨਦੀਪ ਸਿੰਘ ਜੀ ਬਾਬਾ, ਚੇਅਰਮੈਨ ਮਾਰਕੀਟ ਕਮੇਟੀ ਫਰੀਦਕੋਟ ਦੇ, ਉਹ ਵੀ ਵੀਰ ਇੱਥੇ ਹਾਜ਼ਰੀ ਲਵਾ ਕੇ ਗਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਪ੍ਰੋਗਰਾਮ ਬਹੁਤ ਚੜ੍ਹਦੀ ਕਲਾ ਨਾਲ ਚੱਲ ਰਿਹਾ। ਸਾਡੇ ਬਾਬਾ ਜੀ ਜੋ ਰੋਡੇ ਪਿੰਡ ਤੋਂ ਬਾਬਾ ਜਸਵੰਤ ਸਿੰਘ ਜੀ ਰੋਡੇ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਜਦੋਂ ਦੇ ਪ੍ਰੋਗਰਾਮ ਸ਼ੁਰੂ ਹੋਏ ਨੇ ਉਦੋਂ ਤੋਂ ਲੈ ਕੇ ਲਾਸਟ ਤੱਕ ਸਾਡੇ ਨਾਲ ਜੋ ਹਾਜ਼ਰੀਆਂ ਲਵਾ ਰਹੇ ਨੇ। ਜੋ ਸੁਬਾਹ ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘ ਬੁੱਢਾ ਦਾ ਮੁੱਖ ਸੇਵਾਦਾਰ ਬਾਬਾ ਕੁਲਵੰਤ ਸਿੰਘ ਜੀ, ਉੱਥੋਂ ਜੋ ਮਹੱਲਾ ਆਰੰਭ ਹੋਇਆ ਸੀ, ਜੋ ਗੁਰਦੁਆਰਾ ਬਾਜ਼ਾਰ, ਢੋਡਾ ਚੌਂਕ, ਮਹਿਤਾ ਚੌਂਕ ਅਤੇ ਬੱਤੀਆਂ ਵਾਲਾ ਚੌਂਕ ਹੁੰਦਾ ਹੋਇਆ ਇੱਥੇ ਆ ਕੇ ਉਸ ਮਹੱਲੇ ਦੀ ਸਮਾਪਤੀ ਹੋਈ। ਇਸ ਤੋਂ ਬਾਅਦ ਅਸੀਂ ਜੋ ਅਖਾੜੇ ਦੀ ਆਰੰਭਤਾ ਕੀਤੀ, ਅਰਦਾਸ ਬੇਨਤੀ ਕਰਕੇ ਬੜੀ ਕਿਰਪਾ ਨਾਲ, ਗੁਰੂ ਸਾਹਿਬ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਇਹ ਪ੍ਰੋਗਰਾਮ ਹੋਇਆ। ਜਿਹੜੇ ਮੇਰੇ ਵੀਰ ਇੱਥੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਮੇਰੇ ਵੀਰ ਇੱਥੇ ਨਹੀਂ ਆਏ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਵੀਰ ਹਰਪ੍ਰੀਤ ਸਿੰਘ ਜੀ ਜਾਨਾ।
ਮੈਂ ਤਾਂ ਇਹੀ ਬੇਨਤੀ ਕਰਨੀ ਹੈ ਜੀ, ਕੋਟਕਪੂਰੇ ਸ਼ਹਿਰ 'ਚ ਮੈਂ 2000 ਪਰਚਾ ਵੰਡਿਆ, ਕੱਲੀ ਕੱਲੀ ਦੁਕਾਨ ਤੇ ਗਿਆ, ਕੱਲੇ ਕੱਲੇ ਵੀਰ ਕੋਲ ਗਿਆ, ਕੱਲੀ ਕੱਲੀ ਭੈਣ ਕੋਲ ਗਿਆ, ਪਰ ਇਸ ਰਸ਼ ਵੇਖ ਕੇ ਮੇਰਾ ਮਨ ਤੋਂ ਡੋਲ ਗਿਆ, ਕਿਉਂਕਿ ਲੋਕਾਂ ਨੂੰ ਸ਼ਾਹ ਹੈ ਨਹੀਂਗਾ ਵੀ ਆਪਣਾ ਬੱਚੇ ਆਪਣੇ ਨਸ਼ੇ ਖਾ ਕੇ ਮਰ ਰਹੇ ਆ ਤੇ ਪੁੱਠੇ ਕੰਮਾਂ 'ਚ ਪਏ ਹੋਏ ਆ, ਗੁਰੂ ਦੇ ਪਾਸੇ ਧਿਆਨ ਹੀ ਨਹੀਂਗਾ। ਤੇ ਬੇਨਤੀ ਕਰਦੇ ਹਾਂ ਦੋ ਹੱਥ ਜੋੜ ਕੇ ਵੀ ਸਾਰੇ ਮੇਰੇ ਵੀਰ ਗੁਰਪ੍ਰੀਤ ਨਾਲ ਜੁੜੋ ਤੇ ਕੁਛ ਸਿੱਖੋ ਕੁਛ।
ਬਹੁਤ ਸੋਹਣਾ ਉਪਰਾਲਾ ਭਾਈ ਗੁਰਪ੍ਰੀਤ ਸਿੰਘ ਜੀ ਗੱਤਕਾ ਕੋਚ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਪਹਿਲਾਂ ਵੀ ਕੋਟਕਪੂਰਾ ਫਰੀਦਕੋਟ ਨੂੰ ਮਾਣ ਮਿਲਿਆ, ਪੰਜਾਬ ਨੂੰ ਮਾਣ ਮਿਲਿਆ। ਨੈਸ਼ਨਲ ਲੈਵਲ ਤੇ ਲੜਕੀਆਂ ਇੱਥੋਂ ਦੀਆਂ ਇਹਨਾਂ ਦੇ ਯਤਨਾਂ ਸਦਕਾ ਜਿੱਤ ਕੇ ਆਈਆਂ।
ਸਾਡੇ ਦਰਮਿਆਨ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਜੀ ਸੱਗੂ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਦੀ ਜੀਵਾਂ ਆਖਦੇ ਹਾਂ ਜੀ ਧੰਨਵਾਦ।
ਬਹੁਤ ਸੋਹਣਾ ਉਪਰਾਲਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਇਹ ਦਾਤ ਦਿੱਤੀ ਆ, ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਦਾਤ ਦਿੱਤੀ ਆ ਤੇ ਇੱਕ ਵਿਰਾਸਤ ਸੰਭਾਲੀ ਹੋਈ ਆ।
ਸਰਦਾਰ ਭੁਪਿੰਦਰ ਸਿੰਘ ਜੀ ਸੱਗੂ, ਪ੍ਰਧਾਨ ਨਗਰ ਕੌਂਸਲ ਕੋਟਕਪੂਰਾ।
ਬਹੁਤ ਸੋਹਣਾ ਉਪਰਾਲਾ, ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ ਜਿਹੜੇ ਇਹਨਾਂ ਬੱਚਿਆਂ ਦੀ ਆਵਾਜ਼ ਨੂੰ, ਬੱਚਿਆਂ ਦੀ ਗੇਮ ਨੂੰ ਦੁਨੀਆ ਭਰ ਤੇ ਪਹੁੰਚਾ ਰਹੇ ਹੋ ਤੁਸੀਂ। ਸਾਡੇ ਬੱਚੇ ਆ, ਸਾਡੀ ਜਿਹੜੀ ਜਨਰੇਸ਼ਨ ਆ ਆਉਣ ਵਾਲੀ, ਸਾਡੇ ਨੌਜਵਾਨ ਜਿਹੜੀ ਪੀੜ੍ਹੀ ਆ, ਵਿਰਾਸਤ ਸਾਡੀ ਨੂੰ ਸੰਭਾਲਣ ਦੀ ਲੋੜ ਆ। ਇਹ ਬਹੁਤ ਸੋਹਣਾ ਉਪਰਾਲਾ, ਅਸੀਂ ਇਹਨਾਂ ਨੂੰ 21,000 ਰੁਪਏ ਦੀ ਅੱਜ ਜਿਹੜੀ ਇਹਨਾਂ ਦੀ ਸਹਾਇਤਾ ਦਿੱਤੀ ਆ, ਕਿਉਂਕਿ ਬੱਚੇ ਅੱਗੇ ਤੋਂ ਇਹ ਗੇਮ ਦੇ ਵਿੱਚ ਖੇਡਣ, ਕਿਉਂਕਿ ਲੋੜ ਆ, ਕਿੱਟਾਂ ਦੀ ਲੋੜ ਆ ਬੱਚਿਆਂ ਨੂੰ, ਬਾਣੇ ਦੀ ਲੋੜ ਆ, ਜੋ ਵਰਦੀ ਇਹਨਾਂ ਨੇ ਪਾਉਣੀ ਹੁੰਦੀ ਆ, ਉਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ, ਕਿਉਂਕਿ ਇਹ ਬੱਚੇ ਜਿਹੜੇ ਇਹ ਗੇਮ ਆ ਇੱਕ ਕਲਗੀਧਰ ਪਾਤਸ਼ਾਹ ਦੀ ਦਿੱਤੀ ਹੋਈ ਸਾਨੂੰ ਇੱਕ ਵਿਰਾਸਤ ਦੇ ਵਿੱਚੋਂ ਆ, ਇਹਨੂੰ ਸਾਨੂੰ ਸੰਭਾਲਣ ਦੀ ਲੋੜ ਹੈ ਜੀ।
ਅੱਜ ਕੋਟਕਪੂਰੇ ਵਿਖੇ ਬੜਾ ਵਧੀਆ ਉਪਰਾਲਾ ਬਾਈ ਗੁਰਪ੍ਰੀਤ ਹੁਣਾਂ ਜੀ ਵੱਲੋਂ ਕਰਵਾਇਆ ਜਾ ਰਿਹਾ ਹੈ। ਵੈਸੇ ਤਾਂ ਹਰ ਸਾਲ ਕਰਾਉਂਦੇ ਆ, ਪਰ ਹਰ ਸਾਲ ਅਸੀਂ ਦੇਖਦੇ ਹਾਂ ਕਿ ਸਾਡੇ ਸੰਗਤ ਵੱਧਦੀ ਜਾ ਰਹੀ ਹੈ ਤੇ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਜਿਹੜੀ ਸਿੱਖਿਆ, ਜਿਹੜੇ ਬੱਚਿਆਂ ਨੂੰ ਦੁਬਾਰਾ ਸਿੱਖੀ ਵੱਲ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੇ ਆ ਇਹ ਗੱਤਕੇ ਰਾਹੀਂ ਤੇ ਸਿੱਖਿਆ ਦੇ ਕੇ, ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਮੈਂ ਸਮਝਦਾ ਆਪਣੇ ਬੱਚੇ ਆ ਚੀਜ਼ ਤੋਂ ਥੋੜ੍ਹੇ ਵਾਂਝੇ ਹੁੰਦੇ ਜਾ ਰਹੇ ਸੀਗੇ, ਕਿਉਂਕਿ ਜਿਹੋ ਜਿਹਾ ਕਲਚਰ ਆਪਣੇ ਮਾਡਰਨ ਬਣ ਰਿਹਾ ਸੀਗਾ। ਪਰ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਇਹ ਵੱਧ ਚੜ੍ਹ ਕੇ ਇਹ ਕੋਸ਼ਿਸ਼ ਤੇ ਜਾਰੀ ਰੱਖਣ ਤੇ ਇਹ ਫਤਿਹ ਕਰਨ, ਆਪਦਾ ਜਿਹੜਾ ਮੁਕਾਮ ਹੈ ਫਤਿਹ ਕਰਨ। ਤੇ ਮੈਂ ਆਹ ਵੀ ਆਸ ਕਰਦਾ ਕਿ ਜਿਹੜਾ ਪ੍ਰੋਗਰਾਮ ਇਹਨਾਂ ਨੇ ਇਸ ਸਾਲ ਕੀਤਾ, ਅਗਲੇ ਸਾਲ ਇਦੋਂ ਵੀ ਵਧੀਆ ਕਰੀਏ ਤੇ ਇਦੋਂ ਵੀ ਵੱਧ ਚੜ੍ਹ ਕੇ ਕਰੀਏ, ਤੇ ਮੈਂ ਵਧਾਈ ਦਿੰਦਾ।
ਮੈਂ ਭੁਪਿੰਦਰ ਸਿੰਘ ਹੈ। ਪ੍ਰੋਗਰਾਮ ਬਹੁਤ ਵਧੀਆ ਜੀ। ਇਹ ਸ਼ਹੀਦ ਬਾਬਾ ਦੀਪ ਸਿੰਘ ਦੇ ਨਾਂ ਤੇ ਗੱਤਕਾ ਦਾ ਜਿਹੜੀ ਇਹਨਾਂ ਨੇ ਸੰਸਥਾ ਖੋਲ੍ਹੀ ਵੀ ਹੈ, ਇਹ ਸਮੇਂ-ਸਮੇਂ ਤੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਆ ਔਰ ਇਹ ਬਹੁਤ ਅੱਛੀ ਗੱਲ ਹੈ। ਇਹ ਸਾਡੇ ਗੁਰੂ ਸਾਹਿਬਾਂ ਦਾ ਦਸਵੀਂ ਪਾਤਸ਼ਾਹੀ ਉਹਨਾਂ ਦੀ ਦੇਣ ਹੈ, ਉਹਨਾਂ ਤੋਂ ਇਹ ਪਰੰਪਰਾ ਸ਼ੁਰੂ ਹੋਈ ਹੈ ਗੱਤਕੇ ਦੀ ਔਰ ਇਹਦੇ ਨਾਲ ਸਾਡੇ ਬੱਚਿਆਂ ਨੂੰ, ਬੱਚੀਆਂ ਨੂੰ ਬਲ ਮਿਲਦਾ ਹੈ, ਮਨੋਬਲ ਉਹਨਾਂ ਦਾ ਉੱਚਾ ਹੁੰਦਾ, ਗੁਰੂ ਸਾਹਿਬਾਂ ਦੀ ਇਹ ਦੇਣ ਹੈ। ਔਰ ਮੇਨ ਅਸੀਂ ਜਿਹੜੇ ਸਾਡੇ ਬੱਚੇ ਨਸ਼ਿਆਂ 'ਚ ਗਲਤਾਨ ਹੋਈ ਜਾਂਦੇ ਆ, ਇਹ ਉਹਦੇ ਤੋਂ ਵੀ ਜਿਹੜੀ ਹੈ ਬੱਚਤ ਹੁੰਦੀ ਹੈ। ਸਮਾਜ ਵਿੱਚ ਜਿਹੜੇ ਇਹੋ ਜਿਹੇ ਪ੍ਰੋਗਰਾਮ ਹੈ, ਇਹ ਹੁੰਦੇ ਰਹਿਣੇ ਚਾਹੀਦੇ ਹੈ ਤਾਂ ਜੋ ਬੱਚਿਆਂ ਸਾਡਿਆਂ ਨੂੰ ਸੇਧ ਮਿਲੇ, ਸਾਡੇ ਗੁਰੂਆਂ ਦੀ ਜਿਹੜੀ ਦੇਣ ਹੈ ਉਹਦੇ ਪ੍ਰਤੀ ਵੀ ਉਹ ਜਾਗਰੂਕ ਹੋਣ।